ਮੈਂ 30 ਸਾਲ ਫੌਜ ਦੇ ਵਿੱਚ ਨੌਕਰੀ ਕੀਤੀ ਆ। ਇਹ ਦੇਸ਼ ਸਾਡਾ ਦੇਸ਼ ਹੈ। ਅਸੀਂ ਇਸ ਦੇਸ਼ ਲਈ ਖੂਨ ਵੀ ਵਹਾਇਆ। ਆਹ ਸਾਰੇ ਤਗਮੇ ਜਿਹੜੇ ਮੇਰੇ ਕੋਲ, ਗੈਲੰਟਰੀ ਅਵਾਰਡ ਹੈ ਸ਼ੌਰਿਆ ਚੱਕਰ ਦਾ, ਮੈਨੂੰ ਕਿਸੇ ਸਰਕਾਰ ਨੇ ਨਹੀਂ ਦਿੱਤਾ ਉਹ ਮੈਨੂੰ, ਉਹ ਮੇਰੀ ਆਪਣੀ ਲੜਾਈ ਸੀ। ਮੈਂ ਇਸ ਦੇਸ਼ ਲਈ ਲੜਿਆ, ਮੈਂ ਭਾਰਤ ਮਾਤਾ ਦੇ ਲੜਿਆ, ਇਹ ਮੇਰੇ ਭਰਾਵਾਂ ਦੇ ਨਾਲ ਲੜਿਆ, ਇਹਨਾਂ ਦੇ ਹੌਸਲੇ ਨਾਲ ਲੜਿਆ। ਅੱਜ ਇਹਨਾਂ ਨੂੰ ਸਾਡੀ ਜ਼ਰੂਰਤ ਹੈ, ਇਹਨਾਂ ਦਾ ਹੱਲਾਸ਼ੇਰੀ ਕਰਨਾ ਅਸੀਂ ਆਉਣਾ। ਸਰਕਾਰ ਨੂੰ ਸੋਚਣਾ ਚਾਹੀਦਾ ਕਿ ਵੀ ਇਹ ਜਿਹੜੀ ਚੀਜ਼ ਹੈ ਸਹੀ ਹੈ ਕਿ ਨਹੀਂ ਹੈ, ਉਸ ਦੇ ਹਿਸਾਬ ਨਾਲ ਇਸ ਦੇ ਉੱਤੇ ਫੈਸਲਾ ਕਰੇ। ਹੰਕਾਰ ਨਾਲ ਉਹ ਨਹੀਂ ਹੁੰਦਾਗਾ। ਜੇ ਅੱਜ ਮੈਜੋਰਿਟੀ ਹੈ ਗਵਰਨਮੈਂਟ ਦੇ ਕੋਲੇ, ਤਾਂ ਉਸ ਮੈਜੋਰਿਟੀ ਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ ਚਾਹੀਦਾ, ਜਿਹੜਾ ਸਹੀ ਕੰਮ ਕਰਨਾ ਚਾਹੀਦਾ। ਮੈਂ ਪੰਜਾਬ ਦੇ ਵਿੱਚ ਕੱਲ੍ਹ ਪੜ੍ਹਿਆ ਕਿ ਵੀ ਹਾਈ ਕੋਰਟ 'ਚ ਜੀ ਅੰਬਾਨੀ ਵਾਲੇ ਗਏ ਨੇ ਕਿ ਜੀ ਅਸੀਂ ਕਿਸਾਨਾਂ ਦੇ ਅਗੇਂਸਟ ਨਹੀਂ। ਜੇ ਉਹ ਕਿਸਾਨਾਂ ਦੇ ਅਗੇਂਸਟ ਨਹੀਂ ਹੈ ਤੇ ਉਹ ਕੋਰਟਾਂ 'ਚ ਕਿਉਂ ਜਾ ਰਹੇ ਨੇ? ਫਿਰ ਉਹ ਆ ਕੇ ਮੋਦੀ ਸਰਕਾਰ ਨੂੰ ਹੀ ਕਹਿਣ ਕਿ ਜੀ ਸਾਡਾ ਨਾਂ ਕਿਉਂ ਬਦਨਾਮ ਹੋ ਰਿਹਾ, ਤੁਸੀਂ ਆਪਣਾ ਕਾਨੂੰਨ ਠੀਕ ਕਰੋ। ਜੇ ਕਾਨੂੰਨ ਠੀਕ ਹੋਊਗਾ ਤਾਂ ਸਾਰੇ ਇਹ ਕਿਸਾਨ ਲੋਕ, ਇਹਨਾਂ ਦਾ ਕਿਸੇ ਦਿਮਾਗ ਥੋੜ੍ਹਾ ਖਰਾਬ ਹੈ। ਇਹ ਠੰਡ ਦੇ ਵਿੱਚ ਆ ਕੇ ਇੰਨੇ ਦੇਰ ਤੋਂ ਇੱਥੇ ਬੈਠੇ ਹੋਏ ਨੇ ਆ ਕੇ। ਅੱਜ ਸਾਡਾ ਦਿਲ ਰੋ ਰਿਹਾ, ਅਸੀਂ ਆਪਣਾ ਪਟਿਆਲਾ ਸ਼ਹਿਰ ਛੱਡ ਕੇ ਅੱਜ ਆਏ ਹਾਂ ਇੱਥੇ ਇਹ ਦੇਖਣ ਲਈ, ਆਪਣੇ ਭਰਾਵਾਂ ਨੂੰ ਦੱਸਣ ਲਈ ਕਿ ਇਹ ਨਾ ਸੋਚੋ ਕਿ ਅਸੀਂ ਰਜਾਈਆਂ 'ਚ ਬੈਠ ਕੇ ਏਸੀਆਂ 'ਚ ਬੈਠਣ ਵਾਲੇ ਹਾਂ। ਅਸੀਂ ਵੀ ਸਰਹੱਦਾਂ ਤੇ ਖੂਨ ਵਹਾਇਆ, ਸਭ ਕੁਝ ਕੀਤਾ। ਅੱਜ ਵੀ ਅਸੀਂ ਤਿਆਰ ਹਾਂ। ਕੱਲ੍ਹ ਨੂੰ ਜੇ ਕੁਝ ਹੋਊਗਾ, ਅਸੀਂ ਕੁਰਬਾਨੀ ਦੇਣ ਲਈ ਤਿਆਰ ਹਾਂ ਇਹਨਾਂ ਭਰਾਵਾਂ ਦੇ ਨਾਲ। ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚਿਆਂ ਦਾ ਜਿਹੜਾ ਜੀਵਨ ਆ ਉਹ ਸੁਹਾਵਾ ਹੋਵੇ, ਸਹੀ ਹੋਵੇ, ਇਹ ਦੇਸ਼ ਦਾ ਨਾਂ ਉੱਚਾ ਹੋਵੇ, ਨਾ ਕਿ ਦੇਸ਼ ਦਾ ਬੇੜਾ ਗਰਕ ਹੋ ਜੇ। ਕਿਉਂਕਿ ਕੁਝ ਲੋਕ ਜਿਨ੍ਹਾਂ ਨੂੰ ਜ਼ਿੰਦਗੀ ਦਾ ਤਜਰਬਾ ਨਹੀਂ ਗਾ, ਜਿਨ੍ਹਾਂ ਨੇ ਕੋਈ ਜ਼ਿੰਦਗੀ 'ਚ ਵਿਆਹ ਨਹੀਂ ਕੀਤਾ, ਕੋਈ ਕੰਮ ਨਹੀਂ ਕੀਤਾ, ਉਹ ਅੱਜ ਭਾਸ਼ਣ ਦੇ ਕੇ, ਆ ਕਹਿ ਕੇ ਮਨ ਕੀ ਬਾਤ, ਜਨ ਕੀ ਬਾਤ, ਇਹ ਕਰਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਗੁੰਮਰਾਹ ਕਿਸਾਨ ਨਹੀਂ ਕਰ ਰਹੇ, ਗੁੰਮਰਾਹ ਦੂਜੀਆਂ ਪਾਰਟੀਆਂ ਨਹੀਂ ਕਰ ਰਹੀਆਂ, ਗੁੰਮਰਾਹ ਸਿਰਫ ਸਰਕਾਰ ਕਰ ਰਹੀ ਹੈ। ਇਹ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਇਹਦੇ 'ਚ ਵੱਡੀ ਕੀ ਗੱਲ ਹੈ, ਛੋਟੀ ਜਿਹੀ ਗੱਲ ਹੈ। ਕੱਲ੍ਹ ਨੂੰ ਇਸ ਚੀਜ਼ ਦਾ ਇਫੈਕਟ ਸਾਡੇ ਬੱਚਿਆਂ ਦੇ ਉੱਤੇ ਹੋਣਾ। ਇਸ ਲਈ ਅਸੀਂ ਇਹਨਾਂ ਦੀ ਅੱਜ ਮਦਦ ਕਰਨ ਦੇ ਲਈ ਇੱਥੇ ਆਏ ਹੋਏ ਹਾਂ ਔਰ ਸਾਡੀ ਇਹਨਾਂ ਭਰਾਵਾਂ ਨੂੰ ਇਹੀ ਬੇਨਤੀ ਆ ਔਰ ਸਭ ਨੂੰ ਬੇਨਤੀ ਆ ਕਿ ਇਹ ਲੜਾਈ ਕੋਈ ਸਿੱਖਾਂ ਦੀ ਲੜਾਈ ਨਹੀਂ, ਕੋਈ ਹਿੰਦੂਆਂ ਦੀ ਲੜਾਈ ਨਹੀਂ, ਕੋਈ ਮੁਸਲਮਾਨਾਂ ਦੀ ਲੜਾਈ ਨਹੀਂ, ਕੋਈ ਈਸਾਈਆਂ ਦੀ ਲੜਾਈ ਨਹੀਂ। ਇਹ ਲੜਾਈ ਇਨਸਾਨੀਅਤ ਦੀ ਲੜਾਈ ਆ। ਅਸੀਂ ਸਾਰੇ ਫੌਜ 'ਚ ਰਹੇ ਹਾਂ, ਅਸੀਂ ਭਰਾਵਾਂ ਵਾਂਗੂ ਰਹੇ ਹਾਂ ਸਾਰਿਆਂ ਨਾਲ, ਪਰ ਅੱਜ ਅਸੀਂ ਦੇਖ ਰਹੇ ਹਾਂ ਕਿ ਦੇਸ਼ ਨੂੰ ਵੰਡਿਆ ਜਾ ਰਿਹਾ ਧਰਮ ਦੇ ਨਾਂ ਦੇ ਉੱਤੇ, ਪਾਰਟੀਆਂ ਦੇ ਨਾਂ ਦੇ ਉੱਤੇ, ਜਿਹੜਾ ਕਿ ਬਹੁਤ ਗਲਤ ਹੈ। ਅਸੀਂ ਇਸ ਨੂੰ ਬਿਲਕੁਲ ਪਸੰਦ ਨਹੀਂ ਕਰਦੇ। ਠੀਕ ਹੈ, ਸਾਡੇ ਕੋਲੇ ਜ਼ੋਰ ਨਹੀਂ ਗਾ ਇਹੋ ਜਿਹਾ, ਪਰ ਅਸੀਂ ਸਿਰਫ ਇਹ ਆ ਕਿ ਆਪਣੇ ਭਰਾਵਾਂ ਨੇ ਸਾਡਿਆਂ ਨੇ ਦੱਸਤਾ ਕਿ ਇਹ ਸਾਡਾ ਅਗਵਾਈ ਕਰ ਰਹੇ ਅੱਜ, ਅਸੀਂ ਇਹਨਾਂ ਦੇ ਨਾਲ ਆ। ਜੋ ਇਹਨਾਂ ਨੇ ਅੱਜ ਕੀਤਾ ਉਹ ਕੋਈ ਨਹੀਂ ਕਰ ਸਕਦਾ। ਪੂਰਾ ਸੰਸਾਰ ਦੇਖ ਰਿਹਾ ਇਸ ਚੀਜ਼ ਨੂੰ। ਇਸ ਲਈ ਸਰਕਾਰ ਨੂੰ ਸੋਚਣਾ ਚਾਹੀਦਾ। ਐਵੇਂ ਲਾ ਕੇ ਬਾਰ-ਬਾਰ ਮੀਟਿੰਗਾਂ, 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 ਇਹ ਕਚਹਿਰੀ ਵਾਲਾ ਕੰਮ ਹੋ ਗਿਆ ਕਿ ਅੱਗੇ ਡੇਟ ਪਾ ਦਿਓ, ਡੇਟ ਪਾ ਦਿਓ, ਡੇਟ ਪਾ ਦਿਓ, ਪਰ ਇਹ ਜ਼ਿਆਦਾ ਦੇਰ ਨਹੀਂ ਚੱਲੂਗਾ।
ਅੱਜ ਇਹ ਸ਼ੁਰੂ ਹੋ ਗਿਆ ਕੰਮ ਤੇ ਅੱਗੇ ਵਧੂਗਾ। ਅੱਜ ਇੱਥੇ ਆ, ਕੱਲ੍ਹ ਨੂੰ ਦੂਜੀਆਂ ਸਟੇਟਾਂ ਜਾਊਗਾ। ਇਸ ਲਈ ਸਰਕਾਰ ਨੂੰ ਸੋਚਣਾ ਚਾਹੀਦਾ, ਆਪਣੇ ਆਪ ਸੋਚ ਲੈਣਾ ਚਾਹੀਦਾ। ਕੋਈ ਵੀ ਕਿਸੇ ਕਿਸਮ ਦਾ ਕੋਈ ਅਗਰ ਕੋਈ ਗਲਤ ਕਦਮ ਸੋਚੇ, ਅਸੀਂ ਬਥੇਰੀਆਂ ਪੜ੍ਹ ਰਹੇ ਹਾਂ, ਖਬਰਾਂ ਆਉਂਦੀਆਂ ਨੇ, ਆਰਮੀ ਆਜੂ ਆਜੂ, ਕੋਈ ਆਰਮੀ ਨਹੀਂ ਆਊਗੀ ਇਸ ਤਰ੍ਹਾਂ ਦੀ, ਕੋਈ ਗਲਤ ਕੰਮ ਨਹੀਂ ਕਰੂਗਾ। ਹਰਿਆਣਾ ਪੁਲਿਸ ਨੇ ਵੀ ਬਹੁਤ ਮਦਦ ਕੀਤੀ ਹੈ ਲੋਕਾਂ ਦੀ, ਠੀਕ ਹੈ, ਉਹਨਾਂ ਨੂੰ ਵੀ ਹੁਕਮ ਮੰਨਣਾ ਪੈਂਦਾ, ਡਿਊਟੀ ਕਰਦੇ ਆ, ਪਰ ਜਦੋਂ ਨਜਾਇਜ਼ ਚੀਜ਼ ਹੁੰਦੀ ਆ ਉਸ ਨੂੰ ਫਿਰ ਉਹ ਵੀ ਅਗਲੇ ਕਹਿੰਦੇ ਕਿ ਅਸੀਂ ਨਜਾਇਜ਼ ਨਹੀਂ ਕਰਾਂਗੇ ਕਿਸ ਨਾਲ ਵੀ।
ਜੀ ਬਿਲਕੁਲ, ਦੇਖਣ ਨੂੰ ਮਿਲਿਆ ਕਿ ਬਹੁਤ ਸਹੀ ਢੰਗ ਨਾਲ ਕਿਹਾ ਜਾਂਦਾ ਸੀਗਾ ਕਿ ਜਿਹੜੇ ਜਵਾਨ ਹੈ ਉਹ ਬਾਰਡਰ ਤੇ ਸੋਹਣੇ ਲੱਗਦੇ ਆ।
ਬਿਲਕੁਲ ਬਿਲਕੁਲ ਜੀ।
ਕਿਸਾਨ ਜਿਹੜੇ ਆ
ਉਹ ਖੇਤਾਂ 'ਚ ਕੰਮ ਕਰਦੇ ਜੀ। ਜੇ ਇਹਨਾਂ ਕਿਸਾਨ ਨਾ ਖੇਤੀ ਕਰੂਗਾ ਤੇ ਅਸੀਂ ਭੁੱਖੇ ਰਹਿ ਜਾਵਾਂਗੇ, ਖਾਵਾਂਗੇ ਕਿੱਥੋਂ ਅਸੀਂ ਕਰਕੇ ਆ? ਇਹ ਤਾਂ ਕਹਿਣ ਦੀ ਗੱਲ ਹੈ ਕਿ ਜੀ ਅਸੀਂ ਇਹਨਾਂ ਨੂੰ ਉਹ ਕਰ ਦਾਂਗੇ, ਵੀ ਕਰਕੇ ਦਿਖਾਓ ਪਹਿਲਾਂ, ਠੀਕ ਹੈ ਨਾ? ਕਹਿ ਦੇਣਾ ਕਿ ਅਸੀਂ ਇੰਨੇ ਕਰੋੜ ਪਾਤੇ, ਕੌਣ ਕਹਿੰਦਾ ਕਿਹਦੇ ਅਕਾਊਂਟ 'ਚ ਆਏ ਆ? ਇੱਥੇ ਭਾਈ ਸਾਹਿਬ ਖੜੇ ਆ, ਕਹਿੰਦੇ 9 ਸਬਸਿਡੀ ਮੈਨੂੰ 9 ਰੁਪਏ ਆਈ ਆ ਮੇਰੇ ਉਹਦੇ ਵਿੱਚ। ਦੱਸੋ, ਕਹਿਣ ਨੂੰ 2000 ਰੁਪਏ ਅਸੀਂ ਮਹੀਨਾ ਦਿੱਤਾ ਸੀ, ਆਹ ਦਿੱਤਾ। ਇਹ ਗੱਲਾਂ ਨੇ ਜਿਹੜੀਆਂ, ਦੇਖੋ ਸਰਕਾਰ ਸਰਕਾਰ ਹੈ, ਅਸੀਂ ਕਹਿੰਦੇ ਠੀਕ ਹੈ ਸਰਕਾਰ ਦਾ ਹੁਕਮ ਮੰਨੋ, ਪਰ ਜੇ ਗਲਤ ਕੰਮ ਹੋਣ ਲੱਗ ਜੇ ਤਾਂ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਕਿ ਬਈ ਇਸ ਤਰ੍ਹਾਂ ਨਹੀਂ ਚੱਲਣਾ ਕੰਮ, ਠੀਕ ਹੈ ਨਾ? ਸਹੀ ਤਰੀਕੇ ਨਾਲ ਕੰਮ ਕਰੋਗੇ ਤਾਂ ਸਹੀ ਹੋਊਗਾ। ਬਹੁਤ ਬਹੁਤ ਸ਼ੁਕਰੀਆ। ਸਾਡਾ ਮੈਸੇਜ ਇਹੀ ਪਹੁੰਚਾਉਣਾ, ਸਾਡੀ ਕਿਸੇ ਨਾਲ ਕੋਈ ਵੈਰਤਾ ਨਹੀਂ, ਕੋਈ ਵਿਰੋਧੀ ਪਣਾ ਨਹੀਂ ਸਾਡਾ। ਅਸੀਂ ਕਹਿੰਦੇ ਆ ਸਾਡੀ ਜਿਹੜੇ ਸਾਡੇ ਗੁਰੂ ਨਾਨਕ ਉੱਤੇ ਬੈਠੇ ਨੇ, ਉਹਨਾਂ ਨੇ ਆਸ਼ੀਰਵਾਦ ਦਿੱਤਾ ਨਾ ਸਾਡੇ ਭਰਾਵਾਂ ਨੂੰ ਕਿ ਐਡੀ ਤਕੜੀ ਕੌਮ, ਐਡੇ ਤਕੜੇ ਇਕੱਠੇ ਹੋ ਕੇ ਲੋਕ ਬੈਠੇ ਨੇ ਅੱਜ ਸਾਰੇ ਦੇ ਸਾਰੇ। ਜੋ ਬਾਬਾ ਜੀ ਦਾ ਹੁਕਮ ਸੀ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਉਹ ਚੱਲ ਰਿਹਾ ਇੱਥੇ। ਦੇਖੋ ਲੰਗਰ ਕਿਵੇਂ ਚੱਲ ਰਿਹਾ। ਮੈਂ ਕਹਿੰਦਾ ਹੈਰਾਨੀ ਵਾਲੀ ਗੱਲ ਆ ਸਾਡੀ ਸਾਰੇ। ਮੈਂ ਅੱਜ ਇਹਨਾਂ ਨੂੰ ਪੁੱਛਿਆ ਕਿ ਭਰਾਵੋ ਕਿਸ ਚੀਜ਼ ਦੀ ਲੋੜ ਆ? ਉਹ ਕਹਿੰਦੇ ਜੀ ਕਿਸੇ ਚੀਜ਼ ਦੀ ਲੋੜ ਨਹੀਂ, ਬਸ ਸਾਨੂੰ ਤੁਹਾਡੀ ਸਾਡੀ ਸਪੋਰਟ ਦੀ ਜ਼ਰੂਰਤ ਹੈ। ਕੋਈ ਪੈਸਾ ਨਹੀਂ ਮੰਗ ਰਿਹਾ ਤੁਹਾਡੇ ਤੋਂ, ਕੋਈ ਕੁਝ ਨਹੀਂ ਕਰ ਰਿਹਾ। ਦੁਨੀਆ ਕਹਿ ਰਹੀ ਹੈ ਖਾਲਿਸਤਾਨੀ ਆ, ਇਹ ਉਹ ਸਭ ਬਕਵਾਸ। ਕੋਈ ਇੱਥੇ ਖਾਲਿਸਤਾਨੀ ਕੋਈ ਨਹੀਂ। ਇਹ ਦੇਸ਼ ਸਾਡਾ, ਭਾਰਤ ਦੇਸ਼ ਸਾਡਾ, ਭਾਰਤ ਮਾਤਾ ਸਾਡੀ ਹੈ। ਇਹ ਪਾਰਟੀਆਂ ਬਾਜ਼ੀਆਂ ਸਰਕਾਰਾਂ ਜਿਹੜੀਆਂ ਇਹ ਚੰਦ ਟਾਈਮ ਲਈ ਆਈਆਂ ਨੇ। ਲੋਕ ਕਹਿੰਦੇ ਨੇ ਮੈਡਲ ਵਾਪਸ ਕਰੋ, ਮੈਂ ਕਹਿੰਦਾ ਅਸੀਂ ਕਿਉਂ ਕਰਾਂਗੇ? ਅਸੀਂ ਆਪ ਆਪਣੀ ਮਿਹਨਤ ਕਰਕੇ, ਅਸੀਂ ਖੋਲ ਡੋਲ ਕੇ ਮਿਹਨਤ ਬੈਲਟ ਲਏ ਆ, ਸਾਨੂੰ ਕਿਸੇ ਨੇ ਕੋਈ ਭੀਖ ਨਹੀਂ ਦਿੱਤੀ ਸੀ ਇਸ ਚੀਜ਼ ਦੇ ਲਈ। ਅਸੀਂ ਆਪਣਾ ਜਿੱਤੇ ਨੇ, ਇਸ ਲਈ ਅਸੀਂ ਆਪਣੇ ਕੋਲੇ ਰੱਖਾਂਗੇ, ਛਾਤੀ ਖੋਲ ਕੇ ਰੱਖਾਂਗੇ ਤੇ ਜਿੱਦਣ ਲੋੜ ਪਊਗੀ ਅਸੀਂ ਛਾਤੀ ਖੋਲ ਕੇ ਉਹਨਾਂ ਨਾਲ ਲੜਾਂਗੇ ਜਿਹੜੇ ਸਾਡੇ ਨਾਲ ਅਨਿਆਂ ਕਰਨ।